ਪੰਜਾਬ ਦੇ ਬਾਦਸ਼ਾਹ ਹੋਏ ਹਨ ਔਰ ਸੰਸਾਰ ਦੇ ਵਿੱਚ ਸ਼ੇਰੇ ਪੰਜਾਬ ਦੇ ਨਾਂ ਥੱਲੇ ਰਾਜ ਕਰਨ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਰਾਜ ਸਥਾਪਿਤ ਸ਼ੁਰੂ ਕੀਤਾ ਸੀ, ਉਸ ਨੂੰ ਸੰਪੂਰਨ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਨੇਪਰੇ ਚਾੜ੍ਹਿਆ ਔਰ ਗੁਰੂ ਘਰ ਦੇ ਨਾਲ ਇੰਨਾ ਪ੍ਰੇਮ ਦਿਖਾ ਲਿਆ, ਧਰਮ ਦੇ ਨਾਲ ਇੰਨਾ ਪ੍ਰੇਮ ਦਿਖਾ ਲਿਆ ਕਿ ਉਹਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਉੱਤੇ ਸੋਨੇ ਦਾ ਜਿਹੜਾ ਸੇਵਾ ਕਰਵਾਈ, ਉਹ ਸਾਰਾ ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਲਵਾਇਆ। ਔਰ ਨਾਲ ਹੀ ਉਸ ਨੇ ਜਿਹੜੇ ਹਿੰਦੂ ਧਰਮ ਨੂੰ ਮੰਨਣ ਵਾਲੇ ਸੀ, ਜਿੱਦਾਂ ਦੇਵੀਆਂ ਸੀ, ਜਿਨ੍ਹਾਂ ਨੂੰ ਮਾਤਾ ਕਹਿੰਦੇ ਸੀ, ਉਹਨਾਂ ਦੇ ਵੀ ਮੰਦਰਾਂ ਦੇ ਉੱਤੇ ਸੋਨੇ ਦੀ ਸੇਵਾ ਕੀਤੀ। ਔਰ ਲਾਹੌਰ ਦੀ ਜਿਹੜੀ ਸ਼ਾਹੀ ਮਸਜਿਦ ਸੀ, ਉਸ ਦਾ ਤੇ ਹੋਰ ਵੀ ਮਸਜਿਦਾਂ ਦਾ ਉਹ ਸਾਰੇ ਦਾ ਸਾਰਾ ਖਰਚਾ ਮਹਾਰਾਜਾ ਰਣਜੀਤ ਸਿੰਘ ਜੀ ਦਿੰਦੇ ਸਨ ਔਰ ਹਰੇਕ ਦੀ ਕਦਰ ਕਰਦੇ ਸਨ। ਇਤਿਹਾਸ ਦੇ ਵਿੱਚ ਸੁਣਨ ਵਿੱਚ ਆਇਆ ਕਿ ਇੱਕ ਮੁਸਲਮਾਨ ਨੇ ਆਪਣੇ ਹੱਥਾਂ ਦੇ ਨਾਲ, ਜਿਵੇਂ ਆਪਣੇ ਗੁਰਸਿੱਖਾਂ ਨੇ ਗੁਰੂ ਮਹਾਰਾਜ ਦੀਆਂ ਬੀੜਾਂ, ਗੁਰਬਾਣੀ ਹੱਥੀਂ ਲਿਖੀ ਹੈ, ਇਸੇ ਤਰ੍ਹਾਂ ਹੀ ਇੱਕ ਮੁਸਲਮਾਨ ਨੇ ਕੁਰਾਨ ਸ਼ਰੀਫ ਜਿਹੜੀ ਸੀ ਉਹ ਆਪਣੇ ਹੱਥਾਂ ਦੇ ਨਾਲ ਲਿਖੀ ਔਰ ਉਸ ਨੇ ਲਿਖ ਕੇ ਕਿਹਾ ਕਿ ਜੇ ਅੱਜ ਪੰਜਾਬ ਦਾ ਬਾਦਸ਼ਾਹ ਮੁਸਲਮਾਨ ਹੁੰਦਾ ਤਾਂ ਮੇਰੇ ਇਸ ਲਿਖਤ ਦੀ ਕੀਮਤ ਪਾਉਂਦਾ, ਮੈਨੂੰ ਸਤਿਕਾਰ ਮਿਲਦਾ। ਮਹਾਰਾਜਾ ਰਣਜੀਤ ਸਿੰਘ ਤੱਕ ਇਹ ਗੱਲ ਪਹੁੰਚੀ। ਉਸ ਨੇ ਉਹਨੂੰ ਸੱਦਿਆ ਮੁਸਲਮਾਨ ਨੂੰ ਔਰ ਉਹਨੂੰ ਕਿਹਾ ਕਿ ਤੂੰ ਕੁਰਾਨ ਸ਼ਰੀਫ ਲਿਆ। ਉਸ ਵੇਲੇ ਦਾ ਦੱਸਦੇ 1000 ਰੁਪਈਆ ਸੋਨੇ ਦੀ ਮੋਹਰ ਉਸ ਮੁਸਲਮਾਨ ਨੂੰ ਦਿੱਤੀ ਔਰ ਉਸੇ ਮੁਸਲਮਾਨ ਨੇ ਕਿਹਾ ਕਿ ਸ਼ਾਇਦ ਮੁਸਲਮਾਨ ਬਾਦਸ਼ਾਹ ਹੁੰਦਾ ਤੇ ਮੈਨੂੰ ਇੰਨੀ ਮਾਇਆ ਨਾ ਦਿੰਦਾ। ਹਰੇਕ ਧਰਮ ਦਾ ਸਤਿਕਾਰ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਨੂੰ ਵੀ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ ਔਰ ਸਭ ਦਾ ਸਤਿਕਾਰ ਕੀਤਾ ਗਿਆ। ਜਿਹੜੇ ਗੁਰਸਿੱਖ ਸਨ, ਉਹਨਾਂ ਦਾ ਖਾਸ ਸਤਿਕਾਰ ਕਰਦਾ ਸੀ।
اور سنگھ صاحبان ਸ੍ਰੀ ਦਰਬਾਰ ਸਾਹਿਬ ਜੀ ਦੇ, اوہناں ਦੀ ਕੋਈ ਵੀ ਕਹੀ ਹੋਈ ਗੱਲ ਮੋੜਦਾ ਨਹੀਂ ਸੀ। ਔਰ ਹੁਣ ਜਦੋਂ ਸਰਵੇਖਣ ਹੋਇਆ, ਸਾਰੀ ਦੁਨੀਆ ਦੇ ਜਿੰਨੇ ਬਾਦਸ਼ਾਹ, ਜਿੰਨੇ ਇਤਿਹਾਸ ਦੇ ਵਿੱਚ ਆਉਂਦੇ ਆ, ਉਹਨਾਂ ਦਾ ਇੱਥੋਂ ਦੇ ਗੋਰਿਆਂ ਨੇ ਹੀ ਸਰਵੇਖਣ ਕੀਤਾ, ਇਤਿਹਾਸਕਾਰਾਂ ਨੇ, ਕਿ ਸਭ ਤੋਂ ਦੁਨੀਆ ਦੇ ਵਿੱਚ ਜਿਹੜਾ ਪ੍ਰਸ਼ਾਸਨ ਚਲਾਉਣ ਵਾਲਾ ਵਧੀਆ ਬਾਦਸ਼ਾਹ ਉਹ ਕਿਹੜਾ ਹੋਇਆ। ਤੇ ਉੱਥੇ ਵੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੀ, ਉਸ ਦਾ ਨਾਂ ਸਾਰਿਆਂ ਤੋਂ ਉੱਤੇ ਆਇਆ। ਵੱਡੇ ਵੱਡੇ ਬਾਦਸ਼ਾਹ ਹੋਏ ਸਿਕੰਦਰ ਵਰਗੇ, ਜਿਨ੍ਹਾਂ ਨੇ ਲੋਕਾਂ ਦੇ ਉੱਤੇ ਜ਼ੁਲਮ ਵੀ ਕੀਤਾ ਔਰ ਹੱਕ ਨਹੀਂ ਪੂਰਾ ਦਿੱਤਾ। ਹੋਰ ਵੀ ਚੰਗੇਜ਼ ਖਾਂ ਵਰਗੇ ਆਏ, ਜਿਨ੍ਹਾਂ ਨੇ ਬਹੁਤ ਦੁਨੀਆ ਦੇ ਹਿੱਸੇ ਤੇ ਰਾਜ ਕੀਤਾ, ਪਰ ਜ਼ੁਲਮ ਕੀਤਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਆਉਂਦੀ ਆ, ਉਸ ਵੇਲੇ ਇਸ ਤਰ੍ਹਾਂ ਦਾ ਕੋਈ ਵੀ ਧਰਮੀ ਸ਼ਾਸਕ ਉਹਨਾਂ ਨੂੰ ਨਹੀਂ ਮਿਲਿਆ। ਔਰ ਸਭ ਤੋਂ ਵਧੀਆ ਬਾਦਸ਼ਾਹ ਜਿਹੜਾ ਸੀ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਐਲਾਨਿਆ ਗਿਆ। ਚੀਨ ਦੇ ਲੋਕ ਐਡਾ ਵੱਡਾ ਮੁਲਕ ਹੋਣ ਦੇ ਬਾਵਜੂਦ ਵੀ ਕੰਬਦੇ ਪਿੱਛੇ ਰਹਿੰਦੇ ਸੀ ਤੇ ਆਪਣੇ ਪੰਜਾਬ ਦੀ ਹੱਦ ਜਿਹੜੀ ਉਹ ਚੀਨ ਦੇ ਸ਼ਿਵਲਾਕ ਦੀਆਂ ਪਹਾੜੀਆਂ ਤੱਕ ਹੈ, ਜਮਨਾ ਤੱਕ, ਉਧਰ ਕਾਬਲ ਕੰਧਾਰ ਦੀਆਂ ਕੰਧਾਂ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। ਜਿਸ ਵੇਲੇ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਆਪਣੇ ਸਰੀਰ ਨੂੰ ਤਿਆਗਦਾ ਹੈ, ਉਸ ਵੇਲੇ ਵਿਧਾਤਾ ਸਿੰਘ ਤੀਰ ਇੱਕ ਕਵੀ ਹੋਇਆ, ਉਸ ਨੇ ਕਵਿਤਾ ਲਿਖੀ ਹੈ। ਕਵਿਤਾ ਆਪ ਜੀ ਨੇ ਬਹੁਤ ਵਾਰੀ ਕਵੀਸ਼ਰਾਂ ਪਾਸੋਂ ਸਰਵਣ ਵੀ ਕੀਤੀ ਹੋਵੇਗੀ। ਬਹੁਤ ਰਹੱਸਮਈ ਕਵਿਤਾ ਹੈ। ਉਸ ਬਰਸੀ ਨੂੰ ਮਨਾਉਂਦਿਆਂ ਹੋਇਆਂ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਵੀ ਆਪਣੀ ਜ਼ੁਬਾਨੀ ਆਪ ਜੀ ਦੇ ਸਾਹਮਣੇ ਉਹ ਇੱਕ ਕਵਿਤਾ ਉਸ ਯਾਦ ਦੇ ਵਿੱਚ ਪੇਸ਼ ਕਰਨ ਲੱਗੇ ਹਾਂ। ਬਹੁਤ ਪਿਆਰ ਦੇ ਨਾਲ ਸਰਵਣ ਕਰੋ ਜੀ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਮੋਈ ਵੀਰਤਾ ਵੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਮੋਈ ਵੀਰਤਾ ਵੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਓ ਜਿਹਦੇ ਨਾਲ, ਜਿਹਦੇ ਨਾਲ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਉਹਦੇ ਰੰਗ ਮਹਿਲ ਚ ਲਹੂ ਡੁੱਲ੍ਹਾ, ਲਹੂ ਡੁੱਲ੍ਹਾ। ਉਹਦੇ ਰੰਗ ਮਹਿਲ ਚ ਲਹੂ ਡੁੱਲ੍ਹਾ, ਗਈ ਲਿੱਬੜ ਤਸਵੀਰ ਪੰਜਾਬੀਆਂ ਦੀ, ਗਈ ਲਿੱਬੜ ਤਸਵੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਓ ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ, ਓ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ, ਓ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਓ ਕਿਹਨੂੰ ਕਹੀਏ ਅੱਜ ਦੁਪਹਿਰ ਵੇਲੇ, ਦੁਪਹਿਰ ਵੇਲੇ, ਓ ਦੁਪਹਿਰ ਵੇਲੇ, ਕਿਹਨੂੰ ਕਹੀਏ ਅੱਜ ਦੁਪਹਿਰ ਵੇਲੇ, ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ, ਓ ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਓ ਕਿਹਨੂੰ ਕਹੀਏ ਅੱਜ ਦੁਪਹਿਰ ਵੇਲੇ, ਦੁਪਹਿਰ ਵੇਲੇ, ਦੁਪਹਿਰ ਵੇਲੇ, ਓ ਦੁਪਹਿਰ ਵੇਲੇ, ਕਿਹਨੂੰ ਕਹੀਏ ਅੱਜ ਦੁਪਹਿਰ ਵੇਲੇ, ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ। ਓ ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ।
ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਦੇ ਜਾਣ ਦੇ ਨਾਲ ਨਾਲ ਜਿਹੜੇ